ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਐਡਵੋਕੇਟ ਅੰਜਨਾ ਤੇ ਅੱਜ ਅਸੀਂ ਗੱਲ ਕਰਾਂਗੇ ਸਾਡੇ ਸਮਾਜ ਵਿੱਚ ਤੇਜ਼ੀ ਨਾਲ ਫੈਲ ਰਹੇ ਇੱਕ ਗੰਭੀਰ ਮੁੱਦੇ ਬਾਰੇ। ਦੋਸਤੋ, ਸੋਸ਼ਲ ਮੀਡੀਆ ਦਾ ਦੌਰ ਹੈ ਤੇ ਅਕਸਰ ਅਸੀਂ ਵੇਖਦੇ ਹਾਂ ਕਿ ਸਾਡੇ ਆਸ-ਪਾਸ ਸਾਡੇ ਬਹੁਤ ਸਾਰੇ ਜਿਹੜੇ ਦੋਸਤ ਮਿੱਤਰ ਨੇ, ਸਾਡੇ ਫੈਮਿਲੀ ਮੈਂਬਰਸ ਨੇ ਜਾਂ ਫਿਰ ਸਾਡੇ ਦੋਸਤ ਮਿੱਤਰਾਂ ਦੇ ਅੱਗੇ ਕੋਈ ਨੋਨ ਨੇ, ਰਿਸ਼ਤੇਦਾਰ ਨੇ, ਉਹਨਾਂ ਸਾਰਿਆਂ ਨੂੰ ਸੋਸ਼ਲ ਮੀਡੀਆ ਤੇ ਇੱਕੋ ਕੰਸਰਨ ਰਹਿੰਦਾ ਹੈ ਤੇ ਉਹ ਹੈ ਜੀ ਪ੍ਰਾਈਵੇਸੀ ਦਾ ਕੰਸਰਨ, ਯਾਨੀ ਕਿ ਨਿਜਤਾ ਦਾ ਕੰਸਰਨ। ਤੇ ਅੱਜ ਅਸੀਂ ਗੱਲ ਕਰਾਂਗੇ ਕਿ ਜਿਹੜਾ ਭਾਰਤੀ ਕਾਨੂੰਨ ਹੈ ਉਹ ਇਸ ਚੀਜ਼ ਬਾਰੇ ਕੀ ਕਹਿੰਦਾ ਹੈ। ਦੋਸਤੋ, ਸਾਡੇ ਭਾਰਤੀ ਕਾਨੂੰਨ ਦੇ ਅਨੁਸਾਰ ਜੇਕਰ ਕੋਈ ਵੀ ਵਿਅਕਤੀ ਕਿਸੇ ਦੂਸਰੀ ਵਿਅਕਤੀ ਦੀਆਂ ਪਰਸਨਲ ਫੋਟੋਗ੍ਰਾਫਸ ਜਾਂ ਫਿਰ ਕੋਈ ਵੀਡੀਓਜ਼ ਜਾਂ ਫਿਰ ਕੋਈ ਪ੍ਰਾਈਵੇਟ ਚੈਟ ਜਿਹੜੀ ਹੈ ਉਸ ਨੂੰ ਬਿਨਾਂ ਉਸ ਦੀ ਕੰਸੈਂਟ ਤੋਂ ਲੀਕ ਕਰਦਾ ਹੈ, ਤਾਂ ਇਹ ਇੱਕ ਬਹੁਤ ਵੱਡਾ ਕ੍ਰਾਈਮ ਹੈ। ਜੇਕਰ ਉਸ ਇਨਸਾਨ ਨੂੰ ਧਮਕੀ ਦਿੱਤੀ ਜਾਂਦੀ ਹੈ, ਚਾਹੇ ਉਹ ਮੇਲ ਹੈ ਚਾਹੇ ਫੀਮੇਲ ਹੈ, ਕਿ ਮੈਂ ਤੁਹਾਡੀ ਚੈਟ ਨੂੰ ਲੀਕ ਕਰ ਦੂੰਗਾ ਜਾਂ ਲੀਕ ਕਰ ਦੂੰਗੀ, ਤਾਂ ਉਸ ਕੇਸ ਦੇ ਦੌਰਾਨ ਵੀ ਜਿਹੜਾ ਹੈ ਇਹ ਇੱਕ ਕ੍ਰਿਮੀਨਲ ਐਕਟ ਬਣ ਜਾਂਦਾ ਹੈ। ਜੇਕਰ ਤੁਸੀਂ ਜਾਂ ਤੁਹਾਡੇ ਆਸ-ਪਾਸ ਕੋਈ ਵੀ ਵਿਅਕਤੀ ਅਜਿਹੋ ਜਿਹੀ ਕੋਈ ਧਮਕੀ ਨੂੰ ਫੇਸ ਕਰ ਰਿਹਾ ਹੈ ਜਾਂ ਅਜਿਹਾ ਕਿਸੇ ਨਾਲ ਹੋ ਚੁੱਕਿਆ ਹੈ ਪਰ ਉਹ ਆਵਾਜ਼ ਨਹੀਂ ਚੱਕ ਪਾ ਰਿਹਾ, ਤਾਂ ਤੁਸੀਂ ਪਲੀਜ਼ ਉਹਨਾਂ ਨੂੰ ਸਹੀ ਗਾਈਡ ਕਰੋ। ਉਹਨਾਂ ਨੂੰ ਦੱਸੋ ਕਿ ਜੇਕਰ ਉਹਨਾਂ ਨਾਲ ਅਜਿਹੀ ਕੋਈ ਗੱਲ ਹੋ ਰਹੀ ਹੈ ਜਾਂ ਕਿਸੇ ਨੋਨ ਨਾਲ ਘਟਨਾ ਇਹ ਵਾਪਰੀ ਹੈ ਜਾਂ ਕਿਸੇ ਵੀ ਥਰਡ ਪਰਸਨ ਨਾਲ ਅਗਰ ਤੁਸੀਂ ਵੇਖ ਰਹੇ ਹੋ ਕਿ ਇਹ ਸਭ ਚੀਜ਼ਾਂ ਹੋ ਰਹੀਆਂ ਨੇ, ਤਾਂ ਤੁਸੀਂ ਉਹਨਾਂ ਨੂੰ ਦੱਸੋ ਕਿ ਜਿਹੜੀ ਸਾਡੀ ਸਾਈਬਰ ਪੋਰਟਲ ਹੈ ਉੱਥੇ ਜਾ ਕੇ ਔਨਲਾਈਨ ਕੰਪਲੇਂਟ ਵੀ ਕੀਤੀ ਜਾ ਸਕਦੀ ਹੈ ਅਤੇ ਜਿਹੜੇ ਸਾਡੇ ਨੀਅਰ ਨੀਅਰ ਬਾਏ ਜਿਹੜੇ ਸਾਡੇ ਬਿਲਕੁਲ ਨੇੜੇ ਥਾਣੇ ਹੋਣਗੇ ਉੱਥੇ ਜਾ ਕੇ ਵੀ ਜਿਹੜੀ F I F I R ਹੈ ਉਹ ਦਰਜ ਕਰਾਈ ਜਾ ਸਕਦੀ ਹੈ। ਅਤੇ ਇਸ ਤੋਂ ਬਾਅਦ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਜਿਹੜੇ ਸਾਡੇ ਮਾਨਯੋਗ ਸੁਪਰੀਮ ਕੋਰਟ ਨੇ ਉਹਨਾਂ ਦੀ ਜੱਜਮੈਂਟਸ ਦੇ ਅਨੁਸਾਰ ਜਿਹੜਾ ਕਿ ਨਿਜਤਾ ਦਾ ਅਧਿਕਾਰ ਹੈ, ਰਾਈਟ ਟੂ ਪ੍ਰਾਈਵੇਸੀ ਹੈ, ਇਹ ਹਰੇਕ ਇਨਸਾਨ ਦਾ ਫੰਡਾਮੈਂਟਲ ਰਾਈਟ ਹੈ, ਸੰਵਿਧਾਨਿਕ ਅਧਿਕਾਰ ਹੈ ਅਤੇ ਇਸ ਨੂੰ ਕੋਈ ਵੀ ਦੂਸਰਾ ਵਿਅਕਤੀ ਜਿਹੜਾ ਹੈ ਉਹ ਭੰਗ ਨਹੀਂ ਕਰ ਸਕਦਾ, ਹਿੱਟ ਨਹੀਂ ਕਰ ਸਕਦਾ ਜਾਂ ਕਿਸੇ ਵੀ ਤਰ੍ਹਾਂ ਦੂਸਰੇ ਵਿਅਕਤੀ ਦੀ ਨਿਜਤਾ ਨੂੰ ਸੋਸ਼ਲ ਮੀਡੀਆ 'ਤੇ ਜਾਂ ਕਿਸੇ ਵੀ ਪ੍ਰਕਾਰ ਨਾਲ ਸਮਾਜਿਕ ਤੌਰ 'ਤੇ ਤਮਾਸ਼ਾ ਨਹੀਂ ਬਣਾ ਸਕਦਾ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਤੁਹਾਨੂੰ ਮੇਰੀ ਦਿੱਤੀ ਹੋਈ ਜਾਣਕਾਰੀ ਪਸੰਦ ਆਈ ਹੋਵੇਗੀ। ਸਤਿ ਸ਼੍ਰੀ ਅਕਾਲ।